ਜਵਾਬ ਨੂੰ ਵੇਖ ਕੇ ਬੇਟਾ ਮੈਨੂੰ ਇਹੀ ਲੱਗਿਆ ਵੀ ਜਿੱਦਾਂ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜੀ ਹੁੰਦੀ ਹੈ, ਕ੍ਰੀਏਟ ਕਰ ਲਈ ਆਪਣੀ, ਹੁਣ ਇਹਨਾਂ ਨੇ ਕਤਲ ਦੀ ਸਜ਼ਾ ਤੋਂ ਬਚਣਾ। ਉਹਦੇ ਲਈ ਜਿੰਨਾ ਝੂਠ ਬੋਲਿਆ ਗਿਆ, ਜਿੰਨਾ ਕੋਈ ਕਾਨੂੰਨ ਦੀਆਂ ਬਰੀਕੀਆਂ ਦਾ ਫਾਇਦਾ ਉਠਾ ਕੇ, ਜਵਾਬ ਨੂੰ ਵੇਖ ਕੇ ਬੇਟਾ ਮੈਨੂੰ ਇਹੀ ਲੱਗਿਆ ਵੀ ਜਿੱਦਾਂ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜੀ ਹੁੰਦੀ ਹੈ, ਕਿਉਂਕਿ ਸਾਨੂੰ ਆਏ ਇਸ ਦੀ ਪੂਰੀ ਉਮੀਦ ਸੀ ਵੀ ਇਹ ਇਸ ਵਾਰ ਤਾਂ ਘੱਟੋ ਘੱਟ ਸੱਚ ਬੋਲ ਹੀ ਦੇਣਗੇ, ਹੈ ਨਾ। ਪਰੰਤੂ ਇਹ ਕਸਟਡੀ ਤਾਂ ਇਹਨਾਂ ਦੀ ਹੈ, ਇਹ ਤਾਂ ਹੈ ਨਹੀਂ ਵੀ ਲਾਰੈਂਸ ਕਸਟਡੀ ਤੋਂ ਬਾਹਰ ਹੈ ਤੇ ਇੰਟਰਵਿਊ ਫੇਰ ਹੋ ਗਈ ਹੈ, ਪਰ ਜਿਹੜੀ ਇੰਟਰਵਿਊ ਹੋਈ ਹੈ ਕਸਟਡੀ ਦੇ ਦੌਰਾਨ ਹੋਈ ਹੈ, ਪਰ ਫਿਰ ਵੀ ਕਹਿੰਦੇ ਸਾਨੂੰ ਪਤਾ ਨਹੀਂ ਲੱਗ ਰਿਹਾ ਹਾਲੇ ਤੱਕ। 8 ਮਹੀਨੇ ਤਾਂ ਪਹਿਲਾਂ ਜਾਂਚ ਕਰਦੇ ਨੂੰ ਹੋ ਗਏ ਤੇ ਹੁਣ ਕੋਰਟ ਤੋਂ ਬਾਰ-ਬਾਰ ਟਾਈਮ ਲੈ ਕੇ ਵੀ ਫਿਰ ਵੀ ਕੋਈ ਇਹਨਾਂ ਨੇ ਕੋਈ ਖਾਸ ਜਾਣਕਾਰੀ ਹੈ ਜਿਹੜੀ ਅਦਾਲਤ ਦੇ ਪੱਲੇ ਨਹੀਂ ਪਈ ਹੈ, ਤਾਂ ਕਹਿੰਦੇ ਪੰਜਾਬ ਤੋਂ ਬਾਹਰ ਹੋਈ ਹੈ। ਤਾਂ ਹੁਣ ਮਾਨਯੋਗ ਕੋਰਟ ਨੇ ਵੇਖਣਾ ਵੀ ਬਾਹਰ ਉਹ ਕਿੱਥੇ ਕਿੱਥੇ ਜਵਾਬਦੇਹੀ ਫਿਕਸ ਕਰ ਸਕਦੇ ਨੇ। ਤਾਂ ਦੇਖਦੇ ਹਾਂ 20 ਤਰੀਕ ਨੂੰ ਨੈਕਸਟ ਡੇਟ ਦੇ ਉੱਤੇ ਕੀ ਹੁੰਦਾ ਜੀ।
ਤੇ ਇੱਕ ਕੋਰਟ ਨੇ FIR ਦਰਜ ਕਰਨ ਦੀ ਵੀ ਗੱਲ ਕਹੀ ਹੈ।
ਹਾਂ, ਕੋਰਟ ਨੇ ਇੱਕ ਨਹੀਂ ਦੋ, ਸ਼ਾਇਦ ਮੈਨੂੰ ਦੋ FIR ਦੇਣਗੇ, ਉਹ ਦੇਣਗੇ ਅਣਪਛਾਤਿਆਂ ਦੇ ਨਾਲ। ਜਦੋਂ ਵੀ ਕੋਈ ਵੀ ਇਹਦੀ ਜਾਂਚ ਦੇ ਵਿੱਚ ਨਾਮ ਸਾਹਮਣੇ ਆਊਗਾ, ਉਹਨੂੰ ਉਹਦੇ 'ਚ ਮਰਜ਼ ਕਰ ਦੇਣਗੇ, FIR ਕਰਨਗੇ।
ਦੂਜਾ, ਬਿਸ਼ਨੋਈ ਬਾਰੇ ਤੁਸੀਂ ਕਈ ਵਾਰੀ ਸੰਬੋਧਨ ਕਰਨ ਦੇ ਵਿੱਚ ਵੀ ਕਿਹਾ ਹੈਗਾ, ਕਈ ਆਡੀਓ ਵੀ ਵਾਇਰਲ ਹੋ ਗਈਆਂ, ਪੋਸਟਾਂ ਵੀ ਪਾਈ ਗਈਆਂ, ਤਾਂ ਹੁਣ ਜਿਹੜੀ ਇੱਥੇ ਅਰਜ਼ੀ ਦਾਇਰ ਕੀਤੀ ਗਈ ਆ ਕਿ ਅਸੀਂ ਨਿਰਦੋਸ਼ ਹਾਂ।
ਤਾਂ ਬੇਟਾ ਤੁਸੀਂ ਲਿਖ ਲਓ ਵੀ ਜਦੋਂ ਦੀ ਸ਼ੁਭਦੀਪ ਦੀ ਮੌਤ ਹੋਈ ਹੈ, ਗੋਦੀ ਮੀਡੀਆ ਸਾਰਾ ਹੁੱਬ ਹੁੱਬ ਕੇ ਇਸ ਗੱਲ ਦਾ ਪ੍ਰਚਾਰ ਕਰ ਰਿਹਾ ਹੈ। ਉਹ ਕਿਹੜੇ ਵੈਪਨਾਂ ਤੋਂ ਲੈ ਕੇ ਰੈਕੀਆਂ ਤੋਂ ਲੈ ਕਿਹੜੀ ਚੀਜ਼ ਹੈ ਜਿਹੜੀ ਇਹਨਾਂ ਨੇ ਕਬੂਲੀ ਨਹੀਂ ਹੈ। ਜੇ ਗੋਲਡੀ ਬਰਾੜ ਦੀ ਇੰਟਰਵਿਊ ਆਉਂਦੀ, ਉਹਦੇ 'ਚ ਵੀ ਉਹ ਸਾਰੀ ਗੱਲ ਦੱਸਦੇ ਆ ਕਿਵੇਂ ਕਿਵੇਂ ਅਸੀਂ ਪਲਾਨਿੰਗ ਕੀਤੀ, ਕਿਹੜਾ ਇਹਨਾਂ ਨੇ ਉਹ ਮਿੱਡੂ ਖੇੜੇ ਦੇ ਭਰਾ ਨੂੰ ਜਿਹੜਾ ਸਾਡਾ ਭਰਾ ਮਾਰਿਆ, ਉਹਦਾ ਇਹ ਜ਼ਿਕਰ ਕਰਦੇ ਰਹੇ ਨੇ। ਕਿਹੜੀ ਗੱਲ ਹੈ ਜਿਹੜੀ ਦਾ ਜ਼ਿਕਰ ਨਹੀਂ ਕੀਤਾ ਇਹਨਾਂ ਨੇ, ਤਾਂ ਕਰਕੇ ਅਸੀਂ ਇਹਦਾ ਨੁਕਸਾਨ ਕੀਤਾ। ਹੁਣ ਕਹਿੰਦੇ ਜੀ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ। ਤੇ ਸਾਰੀ ਹਾਸੋਹੀਣੀ ਗੱਲ ਆ, ਦੋਗਲਾਪਨ ਹੈ ਲਾਰੈਂਸ ਦਾ ਇਹ।
ਲਾਰੈਂਸ ਤਾਂ ਕਹਿੰਦਾ ਜੀ ਮੇਰੀ ਨਾ ਤਾਂ ਸਿੱਧੂ ਨਾਲ ਕੋਈ ਦੁਸ਼ਮਣੀ ਸੀ, ਨਾ ਕਦੀ ਮੈਂ ਫਿਰੌਤੀ ਮੰਗੀ ਸੀ, ਜੇ ਮੰਗੀ ਹੁੰਦੀ ਤਾਂ ਸਿੱਧੂ ਨੇ ਕਿਤੇ ਸ਼ਿਕਾਇਤ ਕੀਤੀ ਹੁੰਦੀ, ਨਾ ਕੁਝ ਇਹੋ ਜਿਹਾ ਵੀ ਮੇਰੇ ਤਾਂ ਸਿੱਧੂ ਨਾਲ ਪਿਆਰ ਸੀ।
ਦੇਖੋ ਜੀ, ਹੁਣ ਤਾਂ ਸਭ ਕੁਝ ਕਹਿਣਗੇ ਉਹ ਤਾਂ, ਉਹਨਾਂ ਨੇ ਤਾਂ ਹੁਣ ਜਿਹੜਾ ਪਹਿਲਾਂ ਸਾਰੇ ਇੰਡੀਆ ਦੇ ਵਿੱਚੋਂ ਹਾਈਪ ਕ੍ਰੀਏਟ ਕਰ ਲਈ ਆਪਣੀ, ਹੁਣ ਇਹਨਾਂ ਨੇ ਕਤਲ ਦੀ ਸਜ਼ਾ ਤੋਂ ਬਚਣਾ। ਉਹਦੇ ਲਈ ਜਿੰਨਾ ਝੂਠ ਬੋਲਿਆ ਗਿਆ, ਜਿੰਨਾ ਕੋਈ ਕਾਨੂੰਨ ਦੀਆਂ ਬਰੀਕੀਆਂ ਦਾ ਫਾਇਦਾ ਉਠਾ ਕੇ ਕਿ ਜਿਹੜੀ ਹੈ ਕੋਰਟ ਦਾ ਪ੍ਰੋਸੈਸ ਨੂੰ ਲੇਟ ਕਰਨ ਦੀ ਕੋਸ਼ਿਸ਼ ਹੈ, ਵਾਰ-ਵਾਰ ਨਵੀਂ ਐਪਲੀਕੇਸ਼ਨ ਲਾ ਕੇ ਇਹਨਾਂ ਨੇ ਚਾਰਜ ਫਰੇਮ ਕਰਨ ਦੇ ਉੱਤੇ ਦੇਰੀ ਕਰਾਉਣੀ ਹੈ, ਤਾਂ ਜੋ ਜਿਹੜਾ ਜਸਟਿਸ ਦੀ ਪ੍ਰਕਿਰਿਆ ਉਹ ਹੋਰ ਲੰਬੀ ਹੋ ਜਾਵੇ।
ਤੁਹਾਨੂੰ ਲੱਗਦਾ ਜੀ ਜਿਵੇਂ ਉਹ ਕਹਿੰਦੇ ਵੀ ਸਾਡਾ ਤਾਂ ਕੋਈ ਸਬੂਤ ਹੀ ਨਹੀਂ ਵੀ ਕੋਈ ਪੁਲਿਸ ਵੱਲੋਂ ਜਾਂ ਕੋਈ ਹੋਰ ਕੇਸ 'ਚ ਕੋਈ ਕਮਜ਼ੋਰ ਹੈਗਾ ਜਾਂ ਸਾਰਾ ਕੁਝ ਪੁਲਿਸ ਨੇ ਵਧੀਆ ਪੈਰਵੀ ਕੀਤੀ ਹੈ, ਕਿਵੇਂ ਦੇਖਦੇ ਹੋ?
ਕਾਰ ਦੇਖੋ ਜੀ, ਪਤਾ ਨਹੀਂ ਉਹ ਕਿਸ ਬਿਹਾਫ ਤੇ ਕਹਿ ਰਹੇ ਨੇ, ਤਾਂ ਜਦੋਂ ਸਾਡੇ ਵੀ ਲਾਇਰ ਜੋ ਵਕੀਲ ਸਾਹਿਬ ਨੇ ਉਹ ਉਸ ਬਹਿਸ ਕਰਨਗੇ, ਪ੍ਰੂਫ ਜਟਾਉਣਗੇ ਕਿੱਦਾਂ ਦੇ ਹੈਗੇ, ਉਹਦਾ ਆਪਾਂ ਜੋ ਉਹਨਾਂ ਦੀਆਂ ਪ੍ਰਤੀਕਿਰਿਆ ਉਹਦਾ ਵਿਰੋਧ ਕਰਾਂਗੇ ਅਦਾਲਤ ਦੇ ਵਿੱਚ।